ਹਾਂਜੀ, advocate Gurpyar Singh, Punjab and Haryana High Court. ਇੱਕ ਆਹ ਤਿੰਨ ਕੁ ਹਫ਼ਤੇ ਤੋਂ ਤੋਂ ਨਾ ਤਾਂ ਪੰਜਾਬ ਪੁਲਿਸ ਗਰੀਵੀਅੰਸ ਦੀ ਵੈਬਸਾਈਟ ਚੱਲ ਰਹੀ ਹੈ, ਨਾ ਜੇ ਆਪਾਂ ਹੁਣ ਐਫ ਆਈ ਆਰ ਪਹਿਲਾਂ ਡਾਊਨਲੋਡ ਕਰ ਲੈਂਦੇ ਹੁੰਦੇ ਸੀ। ਕਾਫੀ ਲੋਕਾਂ ਨੂੰ ਜਿਹੜੀ ਹੈਗੀ ਹੈ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਦੇ ਵਿੱਚ ਕੋਈ ਵੀ ਜਿਹੜੀ ਹੈਗੀ ਹਾਲੇ ਤੱਕ ਜਿਹੜੀ ਹੈਗੀ ਹੈ, ਪਤਾ ਨਹੀਂ ਇਹ ਹੈਕ ਹੋ ਗਈ, ਕੀ ਪ੍ਰੋਬਲਮ ਹੈ। I think government ਇਹਦੇ ਉੱਤੇ ਵਰਕ ਕਰ ਰਹੀ ਹੈ, I don't know, but ਮੈਂ ਬੇਨਤੀ ਇਹੀ ਗੱਲ ਕਰੂੰਗਾ ਵੀ ਭਾਈ ਇਹਨੂੰ ਤੁਸੀਂ ਚਲਾ ਦਿਓ। ਲੋਕ ਖੱਜਲ ਖਵਾਰ ਹੋ ਰਹੇ ਨੇ, ਇਹਦਾ ਕੋਈ ਬੈਨੀਫਿਟ ਨਹੀਂ ਹੈਗਾ। ਨਾ ਤਾਂ ਪੰਜਾਬ ਪੁਲਿਸ ਦੇ ਅਸੀਂ ਔਨਲਾਈਨ ਕੰਪਲੇਂਟ ਕਰ ਸਕਦੇ ਹਾਂ। ਹੁਣ ਸਭ ਤੋਂ ਪਹਿਲਾਂ ਸੀ ਐਮ ਸਾਹਿਬ ਨੂੰ ਮੈਂ ਇੱਕ ਰਿਜ਼ਲਟ ਵੀ ਜੇ ਸਬੂਤ ਦੇਖਣੇ ਹੋਣ ਤਾਂ ਉਹ ਵੀ ਦਿਖਾ ਸਕਦੇ ਹਾਂ। ਹੁਣ ਇੱਕ ਕੰਪਲੇਂਟ ਮੇਲ ਦੇ ਦੁਆਰਾ ਕਹਿੰਦੇ ਨੇ ਈ ਐਫ ਆਈ ਆਰ ਆ ਗਈ ਜੀ, ਤੁਸੀਂ ਮੇਲ ਦੇ ਦੁਆਰਾ ਕੰਪਲੇਂਟ ਕਰੋ, ਫਿਰ ਤੁਹਾਨੂੰ ਉਹ ਬੁਲਾਉਣਗੇ, ਨਥਿੰਗ ਐਲਸ। ਸਿਰਫ ਇੱਕ ਹੀ ਪੋਰਟਲ ਹੈ। ਜਦੋਂ ਭਗਵੰਤ ਮਾਨ ਸੀ ਐਮ ਦੀ ਮੇਲ ਦੇ ਉੱਤੇ ਕਰਦੇ ਹਾਂ ਤਾਂ ਰਿਵਰਸ ਪੋਰਟਲ ਦੋ ਜਾਂ ਤਿੰਨ ਦਿਨ ਬਾਅਦ ਆ ਜਾਂਦਾ ਵੀ ਤੁਹਾਡੀ ਜਿਹੜੀ ਕੰਪਲੇਂਟ ਹੈ, ਵੈਸੇ ਉਹਦੇ ਵਿੱਚ ਲਿਖਿਆ ਕੋਈ ਨਹੀਂ ਹੈਗਾ, ਫਾਰਵਰਡ ਕੀਤੀ ਜਾਂਦੀ ਹੈ A I G personnel to Punjab Police Patiala, ਜੋ ਵੀ ਸਮਥਿੰਗ ਹੈਗੀ ਹੈ। ਬਾਕੀ ਐਸ ਐਸ ਪੀ ਨੂੰ ਮੇਲ ਕਰ ਲਓ, ਆਈ ਜੀ ਨੂੰ ਮੇਲ ਕਰ ਲਓ, ਡੀ ਆਈ ਜੀ ਪਟਿਆਲਾ ਨੂੰ ਰੇਂਜ ਨੂੰ ਮੇਲ ਕਰ ਲਓ, ਠੀਕ ਹੈ, ਐਸ ਐਚ ਓ ਨੂੰ ਮੇਲ ਕਰ ਲਓ, ਜਾਂ ਹੋਰ ਜਿਹੜੀ ਹੈਗੀ ਆ ਪੁਲਿਸ ਗਰੀਵੀਅੰਸ ਜਿਹੜੀ ਕੋਈ ਹੋਰ ਵੀ ਮੇਲ I D ਤੇ ਉਹਦੇ ਉੱਤੇ ਮੇਲ ਕਰ ਲਓ, ਕੋਈ ਜਵਾਬ ਹੀ ਨਹੀਂ ਆਉਂਦਾ ਹੈਗਾ। ਲੋਕ ਇੰਨੇ ਪਰੇਸ਼ਾਨ ਨੇ ਇਸ ਚੀਜ਼ ਦੇ ਤੋਂ ਵੀ ਜੇ ਕੋਈ ਆਪਦਾ ਦੱਸ ਰਿਹਾ ਮੇਲ ਕਰਨ ਦਾ ਵੀ ਸਾਡੇ ਨਾਲ ਭਾਈ ਇਹ ਕ੍ਰਾਈਮ ਹੋਇਆ, ਤੁਸੀਂ ਇਹਦੇ ਉੱਪਰ ਐਕਸ਼ਨ ਲਓ, ਤਾਂ ਮੇਲ ਕਰਨ ਦਾ ਫਾਇਦਾ ਕੀ ਹੋਇਆ? ਮੈਨੂੰ ਸਮਝ ਨਹੀਂ ਆ ਰਹੀ ਹੈਗੀ। ਤਾਂ ਆਪਾਂ ਫਿਰ ਇਹਨੂੰ ਵੀ ਬੰਦ ਕਰ ਦਿਓ ਮੇਰੇ ਖਿਆਲ ਦੇ ਵਿੱਚ ਤਾਂ, ਵੀ ਕੋਈ ਬੰਦਾ ਜੇ ਹੁਣ ਇੱਥੇ ਤੁਹਾਡੇ ਤੱਕ ਪਹੁੰਚ ਨਹੀਂ ਪਾ ਰਿਹਾ ਜਾਂ ਕਿਸੇ ਪਬਲਿਕ ਸਰਵੈਂਟ ਦੇ ਕੋਈ ਪ੍ਰਾਈਵੇਸੀ ਦੀ ਕੰਪਲੇਂਟ ਦੇ ਰਿਹਾ ਹੈ, ਤਾਂ ਮੇਲ ਦਾ ਰਿਵਰਟ ਤਾਂ ਹੋਵੇ। ਅਤੇ ਮੇਲ ਦਿੱਤੇ ਨੂੰ ਮਹੀਨਾ ਦੋ ਮਹੀਨੇ ਲੰਘ ਗਏ ਤਾਂ ਕੋਈ ਵੀ ਜਿਹੜੀ ਹੈਗੀ ਇਹਦੇ ਉੱਪਰ ਟਿੱਪਣੀ ਨਹੀਂ ਕੀਤੀ ਜਾਂਦੀ ਹੈਗੀ। ਅਤੇ ਦੂਜੀ ਤੁਹਾਡਾ ਪੰਜਾਬ ਪੁਲਿਸ ਗਰੀਵੀਅੰਸ ਚੱਲਦਾ ਹੁੰਦਾ ਸੀ, ਚਲੋ ਉਹਦੇ ਉੱਪਰ ਕੰਪਲੇਂਟ ਪਾ ਦਿੱਤੀ ਜਾਂਦੀ ਸੀ, ਪਰ ਹੁਣ ਉਹ ਵੀ ਨਹੀਂ ਚੱਲ ਰਿਹਾ ਹੈਗਾ। ਸੋ ਇਸ ਕਰਕੇ ਮੈਂ ਸੀ ਐਮ ਸਾਹਿਬ ਨੂੰ ਬੇਨਤੀ ਕਰੂੰਗਾ ਵੀ ਜੇ ਕੋਈ ਵੀ ਬੰਦਾ ਜੋ ਡੈਮੋਕ੍ਰੇਸੀ ਦਾ ਪਾਰਟ ਆ ਆਪਣੇ ਇੰਡੀਆ ਦਾ, ਪੰਜਾਬ ਦਾ, ਸਟੇਟ ਦਾ, ਤਾਂ ਜਿਹੜੀਆਂ ਇਹ ਈਮੇਲ ਦੇ ਉੱਤੇ ਵੀ ਕੰਪਲੇਂਟਸ ਜਾਂਦੀਆਂ ਤਾਂ ਇਹਨੂੰ ਵੀ ਇੱਕ ਬੰਦੇ ਦਾ ਦੇਖਿਆ ਜਾਵੇ, ਠੀਕ ਹੈ, ਇਹਨੂੰ ਵੀ ਇੱਕ ਤਰ੍ਹਾਂ ਦੇ ਕੰਪਲੇਂਟ ਟਰੀਟ ਕੀਤਾ ਜਾਵੇ ਤਾਂ ਕਿ ਜਿਹੜਾ ਹੈਗਾ ਐਸ ਐਸ ਪੀ ਸਮੇਂ 'ਤੇ ਵੀ ਇਹਦਾ ਜਵਾਬ ਦੇਵੇ। ਹੁਣ ਮੈਨੂੰ ਸਮਝ ਨਹੀਂ ਆਉਂਦੀ ਇੰਨੇ ਬੰਦੇ ਉੱਥੇ ਲੱਗੇ ਹੋਏ ਨੇ, ਉਹ ਕਰ ਕੀ ਰਹੇ ਨੇ ਉੱਥੇ? ਜੇ ਕੋਈ ਉਹਨਾਂ ਲਵੇ ਮੇਲਸ ਜਾਂਦੀ ਹੈ, ਕੀ ਉਹ ਐਸ ਐਸ ਪੀ ਦੇ ਨੋਟ ਨਹੀਂ ਕਰਾਈ ਜਾਂਦੀ ਹੈਗੀ? ਕੀ ਐਸ ਐਸ ਪੀ ਨੂੰ ਉਹ ਇਤਲਾਹ ਨਹੀਂ ਹੁੰਦੀ? ਕੀ ਉਹ ਡੀ I ਜੀ ਰੇਂਜ ਨੂੰ ਨਹੀਂ ਇਤਲਾਹ ਹੈਗੀ? ਕੀ ਉਹ ਆਈ ਜੀ ਨੂੰ ਨਹੀਂ ਪਤਾ ਲੱਗ ਰਿਹਾ ਵੀ ਕੰਪਲੇਂਟ ਆਈ ਹੈ ਕਿਸੇ ਬੰਦੇ ਦੇ ਖਿਲਾਫ ਜਾਂ ਪੁਲਿਸ ਵਾਲੇ ਦੇ ਖਿਲਾਫ? ਤਾਂ ਉਹਦਾ ਐਕਸ਼ਨ ਕਦੋਂ ਲਿਆ ਜਾਊਗਾ? ਜਦੋਂ ਕੁਛ ਹੋਰ ਕੋਈ ਕਾਂਡ ਹੋ ਗਿਆ ਤਾਂ ਲਿਆ ਜਾਊਗਾ। ਸੋ ਇਸ ਚੀਜ਼ 'ਤੇ ਵੀ ਥੋੜ੍ਹਾ ਜਿਹਾ ਨਿਰਪੱਖ ਕਰੋ, ਜਾਂ ਫਿਰ ਮੈਂ ਪਬਲਿਕ ਨੂੰ ਬੇਨਤੀ ਕਰੂੰਗਾ ਵੀ ਭਾਈ ਇਹ ਮੇਲ ਦਾ ਜਵਾਬ ਈਮੇਲ ਤੁਸੀਂ ਕਰੋਗੇ, ਇਹ ਨਹੀਂ ਜਵਾਬ ਦਿੰਦੇ, ਨਾ ਇਹਨਾਂ ਨੂੰ ਸਮਝ ਆ ਰਹੀ ਹੈ ਵੀ ਕਿੱਦਾਂ ਕੰਮ ਕਰਨਾ, ਸਮਝ ਤੋਂ ਬਾਹਰ ਹੈ। ਐਸ ਐਸ ਪੀ ਨੂੰ ਮੈਂ ਖੁਦ ਜਿਹੜੀ ਹੈਗੀ ਹੈ ਆਪਣੀ ਦੋ ਤਿੰਨ ਵਾਰ ਮੇਲ ਕਰ ਚੁੱਕੇ ਹਾਂ। ਇੱਕ ਵਾਰ ਦੋ ਮਹੀਨੇ ਦੋ ਸਾਲ ਦੇ ਮੇਰੇ ਸਾਲ ਕੁ ਦੇ ਲਵੇ ਮੇਰੇ ਖਿਆਲ ਦੇ ਟਾਈਮ ਹੋਊਗਾ, ਉਹਨੂੰ ਇੱਕ ਕੀਤੀ ਵੀ ਭਾਈ ਸਾਨੂੰ ਜਾਨੋਂ ਮਾਰਨ ਦੀ ਜਿਹੜੀ ਹੈਗੀ ਇੱਕ ਥ੍ਰੈਟ ਹੈ ਵੀ ਸਾਨੂੰ ਇਹਦੇ ਤੋਂ ਪ੍ਰੋਟੈਕਟ ਕੀਤਾ ਜਾਵੇ। ਕਹਿੰਦੇ ਜੀ ਇਹਦੇ ਤੋਂ ਤੁਹਾਡੀ ਗੱਲ ਨਹੀਂ ਸੁਣੀ ਜਾਂਦੀ, ਐਨੇ ਨੰਬਰ 'ਤੇ ਤੁਸੀਂ ਕਾਲ ਕਰੋ। ਦੱਸੋ ਵੀ ਜੇ ਤੁਹਾਨੂੰ ਕੋਈ ਬੰਦਾ ਯਾਰ ਮੇਲ ਕਰ ਰਿਹਾ ਹੈ, ਕੋਈ ਅਨਪੜ੍ਹ ਬੰਦਾ ਤਾਂ ਮੇਲ ਕਰੂਗਾ ਨਹੀਂ, ਪੜ੍ਹਿਆ ਲਿਖਿਆ ਮੇਲ ਕਰੂਗਾ, ਤਾਂ ਮੇਲ ਦਾ ਜਵਾਬ ਤਾਂ ਤੁਸੀਂ ਘੱਟੋ ਘੱਟ ਉਹਨੂੰ ਰਜਿਸਟਰ ਤਾਂ ਕਰੋ ਵੀ ਸਾਡੇ ਲਵੇ ਕੰਪਲੇਂਟ ਆਈ ਹੈ। ਸਮਝ ਤੋਂ ਬਾਹਰ ਹੋਇਆ ਪਿਆ ਕੰਮ। ਸੋ ਇਸ ਕਰਕੇ ਮੈਂ ਰਿਕੁਐਸਟ ਵੀ ਕਰਦਾ ਜਿੰਨੇ ਵੀ ਆਪਣੇ ਸਟੇਟਸ ਦੇ ਐਸ ਐਸ ਪੀ ਨੇ ਅਤੇ ਸੀ ਐਮ ਨੂੰ ਵੀ ਮੈਂ ਰਿਕੁਐਸਟ ਕਰੂੰਗਾ ਵੀ ਪਲੀਜ਼ ਇਹਨਾਂ ਨੂੰ ਥੋੜ੍ਹਾ ਜਿਹਾ ਇਸ ਚੀਜ਼ ਦੀ ਵੀ ਐਜੂਕੇਸ਼ਨ ਦਿਓ ਵੀ ਜੇ ਤੁਹਾਨੂੰ ਕੋਈ ਮੇਲ ਦੇ ਦੁਆਰਾ ਕੰਪਲੇਂਟ ਹੋਵੇ ਤਾਂ ਉਹਨੂੰ ਵੀ ਇੱਕ ਤਰ੍ਹਾਂ ਨਾਲ ਟਰੀਟ ਕੀਤਾ ਜਾਵੇ ਐਜ਼ ਅ ਕੰਪਲੇਂਟ। ਨਹੀਂ ਫਿਰ ਜਿਹੜੀਆਂ ਤੁਹਾਡੀਆਂ ਇਹ ਵੈਬਸਾਈਟਾਂ ਬੰਦ ਪਈਆਂ, ਤੁਸੀਂ ਇਹਨਾਂ ਨੂੰ ਚਲਾਓ, ਤਾਂ ਕਰਕੇ ਜਿਹੜੇ ਹੈਗੇ ਲੋਕ ਖੱਜਲ ਖੁਆਰ ਹੋ ਰਹੇ ਨੇ, ਉਹਨਾਂ ਨੂੰ ਵੀ ਇਹਦੇ ਵਿੱਚ ਚੀਜ਼ ਉਜਾਗਰ ਕੀਤਾ ਜਾਵੇ। Thank you so much.